ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਲੋਕ ਨੈੱਟ ਵਰਤਦੇ ਨੇ ਤੇ ਨੈੱਟ ਦੇ ਵਿੱਚ ਸਾਨੂੰ ਇਹ ਹੁੰਦਾ ਵੀ ਅਸੀਂ ਆਨਲਾਈਨ ਘਰੇ ਬੈਠੇ ਜਾਂ ਆਪਦੇ ਕਿਵੇਂ ਸਕੀਮ ਲਾ ਕੇ ਅਸੀਂ ਪੈਸਾ ਕਮਾ ਲਈਏ। ਅੱਜ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਬੇਹੱਦ ਸਾਵਧਾਨ ਰਹਿਣ ਦੀ ਲੋੜ ਹੈ। ਨਿਊਜ਼ 24 ਦੀ ਇਹ ਜਾਣਕਾਰੀ ਹੈ ਕਿ ਡਾਰਕ ਵੈਬ ਦੇ ਵਿੱਚ 62 ਕਰੋੜ ਰੁਪਏ ਤੋਂ ਜ਼ਿਆਦਾ ਲੋਕਾਂ ਦਾ ਡਾਟਾ, 62 ਕਰੋੜ ਤੋਂ ਜ਼ਿਆਦਾ ਲੋਕਾਂ ਦਾ ਡਾਟਾ ਲੀਕ ਹੋ ਚੁੱਕਿਆ। ਕਿਤੇ ਤੁਸੀਂ ਤਾਂ ਨਹੀਂ ਇਹਦੇ 'ਚ ਕਹਿੰਦੇ ਸ਼ਾਮਲ? ਕਹਿੰਦੇ ਜਿਵੇਂ ਜਿਵੇਂ ਅਸੀਂ ਡਿਜੀਟਲ ਦੀ ਔਰ ਵਧ ਰਹੇ ਹਾਂ ਤਾਂ ਉਹਨੂੰ ਆਨਲਾਈਨ ਸਾਈਬਰ ਅਟੈਕ ਦਾ ਖਤਰਾ ਵੀ ਉਨਾ ਹੀ ਜ਼ਿਆਦਾ ਵੱਧ ਗਿਆ ਹੈ। ਹਾਲ ਹੀ ਦੇ ਵਿੱਚ ਇੱਕ ਚੌਂਕਾਉਣ ਵਾਲੀ ਰਿਪੋਰਟ ਸਾਹਮਣੇ ਆਈ ਹੈ, ਜਿਹਦੇ ਵਿੱਚ ਦਾਅਵਾ ਕੀਤਾ ਗਿਆ ਕਿ ਡਾਰਕ ਵੈਬ ਦੇ ਵਿੱਚ 62 ਕਰੋੜ ਤੋਂ ਜ਼ਿਆਦਾ ਲੋਕਾਂ ਦਾ ਡਾਟਾ ਲੀਕ ਹੋ ਗਿਆ। ਡਾਟੇ ਦੇ ਵਿੱਚ ਕੁਝ ਵੀ ਹੋ ਸਕਦਾ, ਤੁਹਾਡੇ ਬੈਂਕ ਅਕਾਊਂਟਾਂ ਤੋਂ ਲੈ ਕੇ ਤੁਹਾਡੀ ਪਰਸਨਲ ਡਿਟੇਲ ਤੱਕ। ਜੀ ਹਾਂ, ਕਹਿੰਦੇ ਇੱਕ ਸਾਈਬਰ ਅਟੈਕ ਦਾ ਪਪੂਲਰ ਆਡੀਓ ਪ੍ਰੋਡਕਟ ਤੇ ਸਮਾਰਟ ਵਾਚ ਮੇਕਰ ਬੋਟ ਦੇ 7.5 ਮਿਲੀਅਨ ਯਾਨੀ ਕਿ 62 ਕਰੋੜ ਤੋਂ ਜ਼ਿਆਦਾ ਯੂਜ਼ਰ ਪਰਸਨਲ ਇਨਫੋਰਮੇਸ਼ਨ ਲੀਕ ਹੋਈ ਹੈ, ਜਿਹਨੂੰ ਲੈ ਕੇ ਡਾਰਕ ਵੈਬ ਤੇ ਦੇਖਿਆ ਗਿਆ, ਜਿਹਨੂੰ ਡਾਰਕ ਵੈਬ ਤੇ ਦੇਖਿਆ ਗਿਆ ਤੇ ਲੀਕ ਹੋਏ ਡਾਟਾ ਦੇ ਵਿੱਚ ਨਾਮ, ਐਡਰੈਸ, ਕੰਟੈਕਟ ਨੰਬਰ, ਈਮੇਲ ਆਈਡੀਆਂ, ਕਸਟਮਰ ਆਈਡੀਆਂ ਵਰਗੇ ਸੈਂਸਿਟਿਵ ਡਿਟੇਲਸ ਨੇ ਜਿਹੜੀਆਂ ਉਹ ਵੀ ਸ਼ਾਮਲ ਨੇ। ਬੋਟ ਨੇ ਹੁਣ ਤੱਕ ਇਸ ਬਾਰੇ ਕੋਈ ਬਿਆਨ ਜਾਰੀ ਹੈ ਜਿਹੜਾ ਕਹਿੰਦੇ ਨਹੀਂ ਕੀਤਾ ਹੈਗਾ। ਬੋਫਰਸ ਦੀ ਰਿਪੋਰਟ ਦੇ ਅਨੁਸਾਰ ਕਿਹਾ ਗਿਆ ਹੈ, ਕਹਿੰਦੇ ਸ਼ੋਪੀਫਾਈ ਗਾਏ ਨਾਮ ਦੇ ਇੱਕ ਹੈਕਰ ਨੇ ਇਸ ਸਾਈਬਰ ਅਟੈਕ ਦਾ ਅੰਜਾਮ ਦਿੱਤਾ ਤੇ ਉਹਨੇ 5 ਅਪ੍ਰੈਲ ਨੂੰ ਬੋਟ ਲਾਈਫ ਸਟਾਈਲ ਦੇ ਡਾਟਾਬੇਸ ਤੱਕ ਪਹੁੰਚਣ ਦਾ ਦਾਅਵਾ ਕੀਤਾ ਤੇ ਹੈਕਰ ਦੇ ਨਾਲ ਕੁਝ ਡਾਟਾ ਵਾਲੀ ਫਾਈਲਜ਼ ਵੀ ਜਿਹੜੀਆਂ ਨੇ ਉਹ ਸ਼ੇਅਰ ਕੀਤੀਆਂ ਨੇ। ਕਹਿੰਦਾ ਦੇਖ ਲਓ ਬਈ, ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ ਹੈਗਾ। ਇਹ ਗਾਹਕਾਂ ਦੇ ਲਈ ਕਹਿੰਦੇ ਇੱਕ ਵੱਡਾ ਖਤਰਾ ਪੈਦਾ ਕਰ ਸਕਦਾ, ਜਿਹਨੂੰ ਲੈ ਕੇ ਫਿਊਚਰ ਦੇ ਵਿੱਚ ਫਿਸ਼ਿੰਗ ਅਟੈਕ ਤੇ ਕਈ ਤਰ੍ਹਾਂ ਦੇ ਖਤਰੇ ਜਿਹੜੇ ਸਾਹਮਣੇ ਆ ਸਕਦੇ ਨੇਗੇ। ਥ੍ਰੈਟ ਇੰਟੈਲੀਜੈਂਸ ਰਿਸਰਚਰ ਸੋਮਿਆ ਕਹਿੰਦੇ ਸ਼੍ਰੀਵਾਸਤਵ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦਾ ਡਾਟਾ ਲੀਕ ਕਈ ਗਾਹਕਾਂ ਦੇ ਲਈ ਖਤਰਾ ਦੇ ਵਿੱਚ ਪੈ ਸਕਦਾ ਹੈ। ਹੈਕਰਜ਼ ਨੇ ਇਸ ਡਾਟੇ ਦੇ ਯੂਜ਼ ਕਰਦੇ ਹੋਏ ਬੈਂਕ ਅਕਾਊਂਟਾਂ ਤੱਕ ਪਹੁੰਚਣਾ ਹਾਸਲ ਕਰ ਸਕਦੇ ਨੇਗੇ। ਧੋਖਾਧੜੀ ਵਾਲੀ ਪੇਮੈਂਟ ਤੇ ਕ੍ਰੈਡਿਟ ਕਾਰਡ ਡਿਟੇਲਸ ਦੀ ਵੀ ਗਲਤ ਯੂਜ਼ ਕਰਨ ਦੇ ਲੈ ਕੇ ਲੀਕ ਹੋਈ ਪਰਸਨਲ ਇਨਫੋਰਮੇਸ਼ਨ ਦਾ ਫਾਇਦਾ ਕਹਿੰਦੇ ਉਹ ਚੱਕ ਸਕਦੇ ਨੇਗੇ। ਤੁਹਾਨੂੰ ਦੱਸ ਦਈਏ, ਕਹਿੰਦੇ ਅਮਨ ਗੁਪਤਾ ਤੇ ਸਮੀਰ ਮਹਿਤਾ ਵੱਲੋਂ 2016 ਦੇ ਵਿੱਚ ਸਥਾਪਿਤ ਬੋਟ ਇਸ ਵਕਤ ਕਿਫਾਇਤੀ ਆਡੀਓ ਪ੍ਰੋਡਕਟਸ ਤੇ ਵੀਅਰੇਬਲ ਡਿਵਾਈਸ ਨੂੰ ਦੇਸ਼ ਦੇ ਵਿੱਚ ਕਾਫੀ ਪਪੂਲਰ ਹੈਗੀ। ਇਹ ਭਾਰਤ ਦਾ ਦੂਜਾ ਸਭ ਤੋਂ ਵੱਡਾ ਪਪੂਲਰ ਵੀਅਰੇਬਲ ਬ੍ਰਾਂਡ ਹੈ ਤੇ ਕੰਪਨੀ ਲਗਾਤਾਰ ਪ੍ਰੋਫਿਟ ਦੇ ਵਿੱਚ ਹੈ। ਮਾਰਚ 2023 ਦੇ ਵਿੱਚ ਇਹਦੀ ਸੇਲਜ਼ 3000 ਕਰੋੜ ਰੁਪਏ ਤੋਂ ਪਾਰ ਗਈ ਸੀ ਤੇ ਹਾਲਾਂਕਿ ਪਾਸਟ ਦੇ ਵਿੱਚ ਕੰਪਨੀ ਨੇ ਕੋਈ ਵੀ ਵਿੱਤੀ ਚੁਣੌਤੀਆਂ ਨੂੰ ਲੈ ਕੇ ਸਾਹਮਣਾ ਕਰਨਾ ਪਿਆ ਹੈਗਾ। ਹੁਣ ਤੁਸੀਂ ਦੇਖ ਲਓ ਵੀ ਬੋਟ ਕੰਪਨੀ ਦਾ ਕਹਿੰਦੇ ਇਹ ਡਾਟਾ ਨੇ, ਹਾਲਾਂਕਿ ਕਹਿੰਦੇ ਬੋਟ ਨੇ ਕੋਈ ਇਹ 'ਤੇ ਬਿਆਨ ਨਹੀਂ ਜਾਰੀ ਕਰਿਆ, ਮੀਡੀਆ ਰਿਪੋਰਟਸ ਦੇ ਜ਼ਰੀਏ ਹੈ। ਪਰ ਗੱਲ ਇਹ ਹੈ ਵੀ ਜਿਹੜਾ ਆਨਲਾਈਨ ਡਾਟਾ ਜਿਵੇਂ ਡਾਰਕ ਵੈਬ ਤੇ ਕਹਿੰਦੇ ਇਹ ਲੀਕ ਹੋਇਆ ਤਾਂ ਬੰਦੇ ਨੇ ਦਾਅਵਾ ਕਰਿਆ ਠੋਕ ਕੇ, ਕਹਿੰਦਾ ਮੈਂ ਕਰੀਏ ਤੇ ਉਹਨੇ ਕਹਿੰਦੇ ਫਾਈਲਾਂ ਤੱਕ ਕਈ ਸ਼ੇਅਰ ਕਰਤੀਆਂ ਨੇ ਵੀ ਆਹ ਦੇਖੋ ਮੇਰੇ ਕੋਲ ਪਿਆ ਡਾਟਾ। ਹੁਣ ਗੱਲ ਇਹ ਹੈ ਵੀ ਇੰਟਰਨੈਟ ਦੀ ਦੁਨੀਆ 'ਚ ਇਹ ਚੀਜ਼ ਤੋਂ ਥੋੜ੍ਹਾ ਜਿਹਾ ਹੁਣ ਕੀ ਕਹੀਏ, ਕੀ ਬਚ ਕੇ ਰਹੂਗਾ ਬੰਦਾ। ਪਰ ਇਹ ਥੋੜ੍ਹਾ ਜਿਹਾ ਚੌਂਕਾਉਣ ਵਾਲੀ ਗੱਲ ਬਹੁਤ ਆ ਵੀ ਜਦੋਂ ਆਨਲਾਈਨ ਤੁਸੀਂ ਕੋਈ ਚੀਜ਼ ਉਹ ਕਰਨੀ ਆ ਤਾਂ ਉਦੋਂ ਤੁਹਾਡਾ ਡਾਟਾ ਜਿਹੜਾ ਉਹ ਸੁਰੱਖਿਅਤ ਹੋਣਾ ਚਾਹੀਦਾ।